ਬੰਦਾ ਜ਼ਾ ਖੁਦ ਹਿਚ ਨਦਾਰਦ ਹਮੇ ਬਰ ਕਰਦਗਾਰ ਅਸਤ। ਬੰਤਾ ਸਿੰਘ ਗੁਫਤ ਹਰਚੇ ਰਵਦ ਦਰ ਜਹਾਨ ਦਰ ਕਬਜ਼ਾਏ ਪਰਵਰਦੀਗਾਰ ਅਸਤ। ਬੰਦਾ ਆਪਣੇ ਨਾਮ ਵੱਲ ਹੀ ਧਿਆਨ ਦਵੇ। ਬੰਦੇ ਦਾ ਮਤਲਬ ਹੁੰਦਾ ਗੁਲਾਮ, ਤੇ ਗੁਲਾਮ ਹੁਕਮ ਦੇ ਬੱਝੇ ਹੁੰਦੇ ਨੇ। ਤੂੰ ਐ ਖੁਦਾ ਦਾ ਬੰਦਾ, ਦੁਨੀਆ ਵਿੱਚ ਤੇਰੀ ਕੋਈ ਕਬਜ਼ੇਦਾਰੀ ਨਹੀਂ, ਇੱਕੋ ਹੀ ਕਬਜ਼ੇਦਾਰ ਹੈ, ਉਹ ਖੁਦਾ ਹੈ, ਉਹ ਪਰਮਾਤਮਾ ਹੈ। ਜਿਤ ਜਿਤ ਲਾਵਹੁ ਤਿਤ ਲਗਹਿ ਹਰਨਾਥ, ਨਾਨਕ ਇਨਕੈ ਕਛੂ ਨਾ ਹਾਥ। ਬਾਣੀ ਜਗ੍ਹਾ ਜਗ੍ਹਾ ਆਂਦੀ ਹੈ, ਮਾੜੇ ਬੰਨੇ ਲੱਗਾ ਹੈ ਨਾ ਚੰਗੇ ਬੰਨੇ ਲੱਗਾ, ਤੇਰੇ ਹੱਥ ਕੁਝ ਨਹੀਂ ਹੈ, ਨਾਥ ਨੇ ਤੈਨੂੰ ਲਾਇਆ ਹੋਇਆ ਹੈ, ਪਰਮਾਤਮਾ ਨੇ ਤੈਨੂੰ ਲਾਇਆ ਹੋਇਆ ਹੈ। ਸਾਰਿਆਂ ਕੋਲੋਂ ਨੇਕ ਕਰਮ ਨਹੀਂ ਕਰਾਉਂਦਾ, ਸਾਰਿਆਂ ਕੋਲੋਂ ਮਾੜੇ ਨਹੀਂ ਕਰਵਾਉਂਦਾ। ਬਦ ਕਰਮੀ ਬਹੁਤੇ, ਨੇਕ ਕਰਮੀ ਥੋੜੇ। ਅੱਛਾ, ਜਹਾਜ਼ ਦੇ ਵਿੱਚ ਜਿਹੜੀ ਫਸਟ ਕਲਾਸ ਹੁੰਦੀ, ਕਿੰਨੀਆਂ ਕੁ ਸੀਟਾਂ ਹੁੰਦੀਆਂ? ਥੋੜੀਆਂ ਹੀ ਹੁੰਦੀਆਂ, 5-7। ਇਕੋਨਮੀ ਭੀੜ ਕਿੰਨੀ ਹੈ। ਨੇਕ ਕਰਮ ਬਹੁਤ ਰੇਅਰ ਲੋਕਾਂ ਕੋ ਕਰਵਾਉਂਦਾ। ਸੱਚਖੰਡ ਉਨੀ ਕੀ ਜਗ੍ਹਾ ਰੱਖੀ ਹੈ ਉਹਨੇ, ਨਰਕ ਭਰੇ ਪਏ ਨੇ, ਕਿਉਂਕਿ ਜਿਹਦੀ ਗਿਣਤੀ ਘੱਟ ਹੋਵੇਗੀ ਉਹਦੀ ਕਦਰ ਬਹੁਤੀ ਹੋਵੇਗੀ। ਹੀਰੇ ਥੋੜੇ ਨੇ, ਕੀਮਤ ਵੇਖੋ ਕਿੰਨੀ ਹੈ, ਕੱਚ ਕਿੰਨਾ ਰੁਲਦਾ ਫਿਰਦਾ। ਤੋ ਇਦਾਂ ਸਮਝ ਲਿਓ, ਖੇਡ ਸਾਰੀ ਆਪ ਹੀ ਖਿਡਾ ਰਿਹਾ ਹੈ। ਤੁਸੀਂ ਤੇ ਪੁਤਲੇ ਹੋ ਧਾਗਿਆਂ ਨਾਲ ਬੱਝੇ ਹੋਏ, ਨਚਾਈ ਜਾਂਦਾ, ਜਦੋਂ ਦਿਲ ਕਰਦਾ ਧਾਗਾ ਸੁੱਟ ਦਿੰਦਾ ਹੈ, ਬੰਦਾ ਮਿੱਟੀ ਹੋ ਜਾਂਦਾ। ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਠਗੌਰ ਦਾ ਭਾਵ ਹੈ ਜਿਹੜਾ ਹੋਰਾਂ ਨੂੰ ਠੱਗਣ ਦੀ ਵਿਉਂਤ ਘੜਦਾ ਹੈ, ਹੋਰਾਂ ਨੂੰ ਠੱਗਦਾ ਹੈ। ਪਲਾਨਸ ਟੂ ਚੀਟ ਅਦਰਸ। ਕਹਿੰਦੇ ਦੂਜਿਆਂ ਨੂੰ ਠੱਗਦਾ ਸੀ, ਅੱਜ ਜਦੋਂ ਮੌਤ ਸਿਰ ਤੇ ਆਣ ਖਲੋਤੀ ਤੇ ਇਹ ਸਮਝ ਪਈ ਵੀ ਮੈਂ ਠੱਗਿਆ ਗਿਆ। ਕਿਉਂ? ਬਹੁਤ ਠੱਗੀਆਂ ਮਾਰੀਆਂ, ਮਾਇਆ ਇਕੱਠੀ ਕੀਤੀ, ਲੋਕਾਂ ਦੇ ਢਿੱਡ ਪਾੜੇ ਆਪਣਿਆਂ ਦਾ ਢਿੱਡ ਪਾਲਣ ਲਈ। ਸੋਚਿਆ ਸੀ ਸਦੀਵੀ ਭੋਗਾਂਗਾ, ਇਸ ਮਾਇਆ ਨੂੰ ਟਿਕਿਆ ਰਵਾਂਗਾ। ਤੇ ਜਦੋਂ ਚੋਰਾਂ ਨੂੰ ਮੋਰ ਪੈਣ ਨਾ, ਹੱਥੋਂ ਸਭ ਕੁਝ ਖਿਸਕਦਾ ਲੱਗੇ ਤੇ ਫਿਰ ਬੰਦੇ ਨੂੰ ਲੱਗਦਾ ਠੱਗੇ ਗਏ।
ਕਹਿੰਦੇ ਸੋਚਾਂ ਸੋਚਦਿਆਂ ਆਸਾਵਾਂ ਦੇ ਵਿੱਚ ਜੀਵਨ ਲੰਘ ਗਿਆ, ਆਸਾਵਾਂ ਦੀ ਪੂਰਤੀ ਨਾ ਹੋਈ, ਮੌਤ ਸਿਰ ਤੇ ਆਣ ਖਲੋਤੀ ਹੈ, ਮੌਤ ਦੀ ਫਾਹੀ ਗਲ ਵਿੱਚ ਆਣ ਪੈਂਦੀ ਹੈ। ਜੋ ਆਇਆ ਸੋ ਸਭ ਕੋ ਜਾਸੀ, ਦੂਜੈ ਭਾਏ ਬਾਧਾ ਜਮ ਫਾਸੀ। ਜੋ ਆਇਆ ਉਹ ਜਾਵੇਗਾ, ਪਰ ਇੱਥੇ ਫਰਕ ਜਾਣ ਵਿੱਚ ਬੜਾ ਹੈ। ਗੁਰਮੁਖ ਜਾਂਦਾ ਹੈ, ਗੁਰੂ ਦੇ ਗੀਤ, ਪ੍ਰਭੂ ਦੇ ਗੀਤ ਗਾ ਕੇ ਮੁਕਤ ਹੁੰਦਾ ਹੈ, ਲਿਬਰੇਸ਼ਨ ਮਿਲਦੀ ਹੈ। ਮਨਮੁਖ ਜਾਂਦਾ ਹੈ, ਨਰਕਾਂ ਵੱਲ ਤੁਰ ਜਾਂਦਾ ਜਾਂ 84 ਲੱਖ ਜੂਨਾਂ ਵੱਲ ਤੁਰ ਜਾਂਦਾ ਹੈ। ਸਤਿਗੁਰ ਰਾਖੇ ਸੇ ਜਨ ਉਬਰੇ, ਸਾਚੇ ਸਾਚ ਸਮਾਈ ਹੇ। ਗੁਰੂ ਪਰਮੇਸ਼ਰ ਰੱਖੇ ਤੇ ਮੁਕਤੀ ਹੈ, ਨਹੀਂ ਤੇ ਸਾਕਤ ਫਾਸੀ ਪੜੈ ਅਕੇਲਾ, ਜਮ ਵਸ ਕੀਆ ਅੰਧ ਦੁਹੇਲਾ। ਸਾਕਤ ਬੰਦਾ, ਰੱਬ ਤੋਂ ਮੁਨਕਰ ਬੰਦਾ, ਰੱਬ ਦਾ ਦਿੱਤਾ ਖਾ ਕੇ ਰੱਬ ਦਾ ਸ਼ੁਕਰ ਨਾ ਮਨਾਉਣ ਵਾਲਾ ਬੰਦਾ, ਕਹਿੰਦੇ ਜਮਾਂ ਦੀ ਫਾਹੀ ਜਮਾਂ ਦੇ ਵਸ ਪੈ ਜਾਂਦਾ ਹੈ ਤੇ ਫਿਰ ਜਨਮ ਮਰਨ ਦੇ ਗੇੜ ਵਿੱਚ ਇਹ ਰਹਿੰਦਾ ਹੈ। RAM ਨਾਮ ਬਿਨ ਮੁਕਤ ਨਾ ਸੂਝੈ, ਆਜ ਕਾਲ ਪਚ ਜਾਤਾ ਹੈ। ਕਹਿੰਦੇ ਯਾਦ ਰੱਖੀਂ, ਗੁਰੂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਇਹ ਜੀਵਨ ਮਿਲਿਆ ਹੈ, ਪ੍ਰਭੂ ਦੇ ਗੀਤ ਗਾਓ, ਅਰਦਾਸ ਕਰੋ, ਨੇਕ ਕਰਮ ਕਰਵਾਵੇ ਤੇ ਜੀਵਨ ਸਫਲਾ ਹੋ ਜਾਵੇ।